ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੈਂ RNI channel ਵਾਲਿਆਂ ਦਾ, ਸੋਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਠੀਕ ਹੈ ਜੀ, ਮੈਂ ਦੁਬਈ ਰੈਸਟੋਰੈਂਟ ਨਕੋਦਰ, ਮਹਿਤਪੁਰ ਰੋਡ, ਆਪੋਜ਼ਿਟ ITI। ਠੀਕ ਹੈ ਜੀ, ਤੇ ਮੌਕਾ ਦਿਓ ਸਾਨੂੰ ਸੇਵਾ ਦਾ। ਤੇ ਅਸੀਂ ਜਿਹੜਾ ਇਹਦੀ ਓਪਨਿੰਗ ਅੱਜ ਕੀਤੀ ਆ, ਠੀਕ ਹੈ ਜੀ। ਤੇ ਸਾਡੀ ਜਿਹੜੀ ਰੈਸਟੋਰੈਂਟ ਤੇ ਹਰ ਚੀਜ਼ ਅਵੇਲੇਬਲ ਆ। ਖਾਸ ਕਰਕੇ ਸਾਡੀ ਜਿਹੜੀ ਜ਼ਿਆਦਾ ਮਸ਼ਹੂਰ ਆ ਦੁਬਈ ਦੀ ਮੁਰਗੀ, ਘੁੰਮਣ ਵਾਲੀ ਮੁਰਗੀ, ਜਿਹੜੀ ਕਿ ਮਸ਼ੀਨ ਦੇ ਵਿੱਚ ਘੁੰਮਦੀ ਆ, ਉਹ ਮੁਰਗੀ ਜਿਹੜੀ ਸਾਡੀ ਜੀ ਸਭ ਤੋਂ ਵਧੀਆ, ਉਹ ਸਾਡੀ ਬਹੁਤ ਜੀ ਫੇਮਸ ਆ। ਬਾਕੀ ਹਰ ਤਰ੍ਹਾਂ ਦਾ ਚਿਕਨ ਮਿਲੇਗਾ ਔਰ ਜੁਮੇ ਵਾਲੇ ਦਿਨ ਸ਼ੁੱਕਰਵਾਰ ਨੂੰ ਖਾਸ ਤੌਰ ਤੇ ਚਿਕਨ ਬਿਰਿਆਨੀ ਦਾ ਖਾਸ ਪ੍ਰਬੰਧ ਆ।
ਤੇ ਰੈਸਟੋਰੈਂਟ ਦੇ ਵਿੱਚ ਫਾਸਟ ਫੂਡ ਵੀ ਹੋਏਗਾ?
ਰੈਸਟੋਰੈਂਟ ਦੇ ਵਿੱਚ ਫਾਸਟ ਫੂਡ ਵੀ ਸਭ ਚੀਜ਼ ਦੀ ਅਵੇਲੇਬਲ ਆ, ਨੌਨ ਵੈਜ ਦੋਨੋਂ ਮਿਲਣਗੇ। ਠੀਕ ਹੈ, ਸਵੇਰੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਪੂੜੀਆਂ ਛੋਲੇ ਚੱਲਣਗੇ। ਬਹੁਤ ਬਹੁਤ ਧੰਨਵਾਦ, ਸੇਵਾ ਦਾ ਮੌਕਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਰਦਾਰ ਤਰਸੇਮ ਸਿੰਘ ਜੀ ਹੀਰ ਸਾਹਿਬ ਨੂੰ, ਜਿਨ੍ਹਾਂ ਨੇ ਆਪਣਾ ਇੱਥੇ ਰੈਸਟੋਰੈਂਟ ਖੋਲ੍ਹਿਆ ਹੈ। ਉਹਨਾਂ ਦੇ ਸਾਰੇ ਪਰਿਵਾਰ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਕਾਮਯਾਬੀ ਦੀ ਦੁਆ ਕਰਦਾ ਹਾਂ। ਪਰਮੇਸ਼ਰ ਇਹਨਾਂ ਨੂੰ ਇਸ ਕੰਮ ਦੇ ਵਿੱਚ ਤਰੱਕੀਆਂ ਔਰ ਵਾਧੇ ਬਖਸ਼ਿਸ਼ ਕਰਨ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੀਰ ਤਰਸੇਮ ਲਾਲ ਜੀ, ਜੋ ਕਿ ਜਿਨ੍ਹਾਂ ਨੂੰ ਖਾਨ ਸਾਹਿਬ ਕਹਿੰਦੇ ਆ, ਉਹਨਾਂ ਨੇ ਆਪਣੇ ਕਾਰੋਬਾਰ ਵਿੱਚ ਵਾਧਾ ਕਰਦੇ ਹੋਏ ਅੱਜ ਓਪਨਿੰਗ ਕੀਤੀ ਹੈ ਆਪਣੇ ਰੈਸਟੋਰੈਂਟ ਦੀ। ਤਾਂ ਅਸੀਂ ਮੁਬਾਰਕਬਾਦ ਦਿੰਦੇ ਉਹਨਾਂ ਨੂੰ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ ਹੈ ਜਾਂ ਸਾਡਾ ਸਮਾਜ ਹੈ, ਇਹ ਆਪਣੇ ਬਿਜ਼ਨਸ ਦੇ ਵਿੱਚ ਤਰੱਕੀ ਕਰੇ ਔਰ ਆਪਣੇ ਬੱਚਿਆਂ ਦਾ ਔਰ ਆਪਣੇ ਸਮਾਜ ਦਾ ਜਿਹੜਾ ਭਵਿੱਖ ਹੈ ਉਹ ਬਣਾਵੇ। ਤੇ ਇਹਦੇ ਨਾਲ ਨਾਲ ਹੀ ਮੈਂ ਅੱਜ ਦੇ ਸ਼ੁਭ ਮੌਕੇ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਕਾਸ਼ਨਾ ਦੇ ਉੱਤੇ ਵੀ ਮੈਂ ਸਾਰੀ ਸੰਗਤ ਨੂੰ, ਲੋਕਾਈ ਨੂੰ ਵਧਾਈ ਦਿੰਦਾ। ਮਾਲਕ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਔਰ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਤੇ ਓਟ ਆਸਰਾ ਰੱਖੇ ਤਾਂ ਕਿ ਜਿਹੜਾ ਆਉਣ ਵਾਲੀ ਲੋਕਾਂ ਦਾ ਭਲਾ ਹੋ ਸਕੇ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
RNI ਮੇਰੇ ਵੀਰ ਨਿਊਜ਼ ਸੋਹਲ ਸਾਹਿਬ, ਮੈਂ ਬਹੁਤ ਬਹੁਤ thanks ਕਰਦਾ। ਔਰ ਅੱਜ ਸਾਡੇ ਦੁਬਈ ਚਿਕਨ ਕਾਰਨਰ ਔਰ ਰੈਸਟੋਰੈਂਟ ਦੀ ਜਿਹੜੀ ਓਪਨਿੰਗ ਹੋਈ ਆ, ਸਾਡੇ ਵੱਡੇ ਵੀਰ ਤਰਸੇਮ ਜੀ, ਇਹ ਜੋ ਸਾਡਾ ਰੈਸਟੋਰੈਂਟ ਆ ਮਹਿਤਪੁਰ ਰੋਡ ਤੇ ਆ, ਨੀਅਰ ਆਪੋਜ਼ਿਟ ITI, ਔਰ ਬਹੁਤ ਹੀ ਵਧੀਆ ਸੁਭਾਅ ਦੇ ਮਾਲਕ ਆ ਮੇਰਾ ਵੱਡਾ ਵੀਰ ਤਰਸੇਮ ਜੀ। ਔਰ ਮੈਂ ਇਹਨਾਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਸਾਡੇ ਦੁਬਈ ਚਿਕਨ ਕਾਰਨਰ ਰੈਸਟੋਰੈਂਟ ਨੂੰ ਮੌਕਾ ਦਿਓ। Thank you ਜੀ।